Mircha mithu diyan.
ਦੋਸਤੋ, ਮੈਂ ਤੁਹਾਡਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਚੁਗਲੀਬਾਜ਼ਾਂ ਨੂੰ ਤੇ ਲੁੱਤੀਬਾਜ਼ਾਂ ਨੂੰ। ਇਹ ਉਹ ਬੰਦੇ ਆ ਜਿਨ੍ਹਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ, ਨਾ ਆਪਣੇ ਸਕਿਆਂ ਨੂੰ ਤੇ ਨਾ ਬੇਗਾਨਿਆਂ ਨੂੰ। ਸੋ ਭਾਈ, ਇਹ ਚੁਗਲੀਬਾਜ਼ਾਂ ਦਾ ਜਿਹੜਾ ਇਤਿਹਾਸ ਆ ਨਾ, ਇਹ ਯੁੱਗਾਂ ਪੁਰਾਣਾ, ਇਹ ਕੋਈ ਅੱਜ ਕੱਲ੍ਹ ਦੇ ਨਹੀਂ ਹੈਗੇ ਵੀ ਕੱਲ੍ਹ ਹੀ ਆਏ ਆ ਖਰੇ ਇਹ। ਤੁਸੀਂ ਹੀਰ ਰਾਂਝੇ ਦਾ ਕਿੱਸਾ ਤਾਂ ਪੜ੍ਹਿਆ ਹੀ ਹੋਣਾ ਔਰ ਉਸ ਕਿੱਸੇ ਦੇ ਉੱਤੇ ਬੜੀਆਂ ਫਿਲਮਾਂ ਬਣੀਆਂ। ਉਹਦੇ 'ਚ ਇੱਕ ਕਰੈਕਟਰ ਸੀ ਕੈਦੋਂ, ਉਹਨੂੰ ਤੁਸੀਂ ਦੇਖਿਆ ਹੋਣਾ। ਕੈਦੋਂ ਨੇ ਕੀਤਾ ਕੀ ਸੀ? ਚੰਗੀ ਭਲੀ ਉਹਨਾਂ ਦੀ ਲਵ ਸਟੋਰੀ ਸਿਰੇ ਲੱਗਣ ਵਾਲੀ ਸੀ, ਬਸ ਵਿੱਚ ਆ ਕੇ ਸਾਰਾ ਸਿਆਪਾ ਪਾ ਦਿੱਤਾ। ਯਾਨੀ ਇਹ ਲੋਕ ਕੰਮ 'ਚ ਘੜੰਮ ਪਾਉਣ ਵਾਲੇ ਬੰਦੇ ਹੁੰਦੇ ਆ ਔਰ ਇਹ ਸਾਰੀ ਜਗ੍ਹਾ ਹੁੰਦੇ ਆ, ਤੁਹਾਨੂੰ ਹਰ ਜਗ੍ਹਾ ਇਹ ਮਿਲ ਜਾਂਦੇ ਆ। ਪਹਿਲਾਂ ਪਹਿਲਾਂ ਤਾਂ ਇਹ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਜਨਾਨੀਆਂ ਦੇ ਵਿੱਚ ਹੀ ਮਿਲਦੇ ਸੀ। ਜਿੱਦਾਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ, ਇੱਕ ਪੰਜਾਬੀ ਨਾ ਭੂਆ ਬਣਾਈ ਹੁੰਦੀ ਆ ਪਿੰਡ ਦੀ, ਉਹਦਾ ਇੱਕੋ ਹੀ ਕੰਮ ਹੁੰਦਾ ਸਾਰੇ ਪਿੰਡ 'ਚ ਕਦੀ ਇਸ ਗੁਆਂਢੀ ਨੂੰ ਇਸ ਗੁਆਂਢੀ ਨਾਲ ਲੜਾ, ਇਸ ਬੰਦੇ ਨੂੰ ਦੂਜੇ ਬੰਦੇ ਨਾਲ ਲੜਾ, ਕਿਸੇ ਨੂੰਹ ਨੂੰ ਸੱਸ ਨਾਲ ਲੜਾ ਤੇ ਸੱਸ ਨੂੰ ਨੂੰਹ ਨਾਲ ਲੜਾ, ਤੇ ਹੋਰ ਕੋਈ ਨਹੀਂ ਤੇ ਜਿਹੜਾ ਹੈਗਾ ਘਰ ਵਾਲੇ ਦੇ ਨਾਲ ਹੀ ਲੜਾ ਦੇ ਤੇ ਰਾਤ ਨੂੰ ਦੰਗੜ ਦੰਗੜ ਕਰਵਾ ਦੇ। ਸੋ ਇਹ ਬੰਦਿਆਂ ਦਾ ਕੰਮ ਹੀ ਇਹ ਆ। ਵੈਸੇ ਕੱਲੀਆਂ ਭੂਆ ਹੀ ਨਹੀਂ ਹੈਗੀਆਂ, ਅੱਜ ਕੱਲ੍ਹ ਤਾਂ ਫੁੱਫੜਾਂ ਨੇ ਵੀ ਇਹੀ ਕੰਮ ਫੜ ਲਿਆ। ਉਹ ਫੁੱਫੜ ਵੀ ਹੁਣ ਬੜੀ ਜਗ੍ਹਾ ਇੱਦਾਂ ਦੇ ਕੰਮ ਕਰਦੇ ਆ। ਤੋ ਫੁੱਫੜ ਵੀ ਹੈਗੇ ਆ ਇਸ ਕੰਮ ਦੇ ਵਿੱਚ, ਇਸ ਫੀਲਡ ਦੇ ਵਿੱਚ। ਕਹਿੰਦੇ ਅਸੀਂ ਕਿਹੜਾ ਘੱਟ ਆ, ਕੈਦੋਂ ਫੁੱਫੜ ਹੀ ਸੀ। ਸੋ ਇਹਨਾਂ ਚੁਗਲੀਬਾਜ਼ਾਂ ਤੇ ਲੁੱਤੀਬਾਜ਼ਾਂ ਤੋਂ ਮੈਨੂੰ ਉੱਦਾਂ ਕੋਈ ਪ੍ਰੋਬਲਮ ਹੈ ਨਹੀਂ, ਬਸ ਪ੍ਰੋਬਲਮ ਉਦੋਂ ਹੋ ਗਈ ਜਦੋਂ ਇਹਨਾਂ ਦੀ ਐਂਟਰੀ ਜਿਹੜੀ ਆ ਉਹ ਸਰਕਾਰੀ ਤੇ ਪ੍ਰਾਈਵੇਟ ਦਫ਼ਤਰਾਂ ਦੇ ਵਿੱਚ ਹੋ ਗਈ। ਇਹ ਭਾਈ ਸਾਹਿਬ ਹਰ ਜਗ੍ਹਾ ਆਪਣੀ ਪਹੁੰਚ ਬਣਾ ਚੁੱਕੇ ਆ, ਹਰ ਜਗ੍ਹਾ ਇਹ ਮਿਲਦੇ ਆ, ਕੀ ਸਕੂਲ, ਕੀ ਬੈਂਕ, ਕੀ ਫੈਕਟਰੀ, ਕੀ ਹੋਟਲ, ਕੀ ਰਾਜਨੀਤੀ, ਤੇ ਬਾਕੀ ਮੁਹੱਲਿਆਂ ਮੁਹੱਲਿਆਂ 'ਚ ਤਾਂ ਇਹ ਆਮ ਹੀ ਮਿਲਦੇ ਆ, ਕਿਉਂਕਿ ਇਹਨਾਂ ਨੂੰ ਹੋਰ ਤਾਂ ਕੋਈ ਕੰਮ ਹੁੰਦਾ ਹੀ ਨਹੀਂ। ਇਹਨਾਂ ਦੇ ਜਿਹੜੇ ਆ ਕੀੜੇ ਨਹੀਂ ਉਨੀ ਦੇਰ ਤੱਕ ਆਰਾਮ ਕਰਦੇ ਜਿੰਨੀ ਦੇਰ ਤੱਕ ਇਹ ਕਿਸੇ ਦੇ ਘਰ 'ਚ ਅੱਗ ਲਾ ਨਾ ਲੈਣ। ਸੋ ਇਹਨਾਂ ਦੇ ਵਿੱਚ ਨਾ ਇੱਕ ਵਿਸ਼ੇਸ਼ ਸਕਿੱਲ ਹੁੰਦੀ ਆ। ਹਰ ਆਦਮੀ ਇਹ ਕੰਮ ਨਹੀਂ ਕਰ ਸਕਦਾ, ਹਰ ਆਦਮੀ ਕਿਸੇ ਨੂੰ ਲੜਾ ਨਹੀਂ ਸਕਦਾ। ਸਾਡੇ ਕਹਿਣ ਤੇ ਤਾਂ ਘਰ ਦਾ ਨਿਆਣਾ ਨਹੀਂ ਕਹਿਣਾ ਮੰਨਦਾ, ਇਹਨਾਂ ਦੇ ਲਈ ਤਾਂ ਲੋਕੀ ਜਿਹੜੇ ਆ ਉਹ ਮਰਨ ਮਾਰਨ ਤੇ ਤਿਆਰ ਹੋ ਜਾਂਦੇ ਆ। ਕੋਈ ਨਾ ਕੋਈ ਵਿਸ਼ੇਸ਼ ਸਕਿੱਲ ਤਾਂ ਇਹਨਾਂ ਦੇ ਵਿੱਚ ਹੈਗੀ ਆ।
ਸੋ ਜੇ ਇਹਨਾਂ ਦੇ ਵਿੱਚ ਇਹ ਵਿਸ਼ੇਸ਼ ਸਕਿੱਲ ਆ, ਮੈਂ ਤਾਂ ਕਹਿੰਦਾ ਜਿਹੜੀ ਭਾਰਤ ਸਰਕਾਰ ਦੀ ਦਾ ਇੱਕ ਕੋਰਸ ਚੱਲਦਾ ਸਕਿੱਲ ਇੰਡੀਆ, ਉਹਦੇ ਵਿੱਚ ਵੀ ਇਹ ਚੁਗਲੀਬਾਜ਼ ਤੇ ਲੁੱਤੀਬਾਜ਼ਾਂ ਵਾਲਾ ਜਿਹੜਾ ਕੋਰਸ ਆ ਨਾ, ਉਹ ਸਾਡੀ ਅੱਜ ਦੀ ਨਵੀਂ ਪੀੜ੍ਹੀ ਨੂੰ ਜ਼ਰੂਰ ਕਰਾਉਣਾ ਚਾਹੀਦਾ, ਕਿਉਂਕਿ ਜੇ ਉਹਨਾਂ ਨੇ ਇਹ ਕੋਰਸ ਕੀਤਾ ਹੋਊਗਾ ਉਹ ਤਾਂ ਹੀ ਇਹਨਾਂ ਤੋਂ ਬਚ ਸਕਣਗੇ, ਨਹੀਂ ਤਾਂ ਉਹ ਤਾਂ ਬਚ ਨਹੀਂ ਸਕਣਗੇ, ਇਹਨਾਂ ਤੇ ਚੱਲ ਸ਼ਿਕਾਰ ਬਣਦੇ ਹੀ ਜਾਣਗੇ ਫਿਰ। ਸੋ ਮੈਂ ਤਾਂ ਕਹਿੰਦਾ ਭਾਈ ਐਮ ਬੀ ਏ ਤੇ ਬਾਕੀ ਜਿਹੜੇ ਕੋਰਸ ਆ ਨਾ, ਇਹਨਾਂ ਦੇ ਵਿੱਚ ਜਿਹੜੀ ਆ ਚੇਂਜਸ ਕਰਨ ਦੀ ਲੋੜ ਆ। ਹੁਣ ਹੁਣ M B A boss management, M B A principal management, M B A director management ਤੇ ਬੀਟੈਕ ਵਰਗੇ ਕੋਰਸਾਂ ਦੇ ਵਿੱਚ ਵੀ ਬੀਟੈਕ ਲੁੱਤੀ ਟੈਕਨੋਲੋਜੀ, ਬੀਟੈਕ ਚੁਗਲੀ ਟੈਕਨੋਲੋਜੀ, ਇੱਦਾਂ ਦੇ ਜਿਹੜੇ ਕੋਰਸ ਆ ਉਹਨੂੰ ਸ਼ੁਰੂ ਕਰਨੇ ਚਾਹੀਦੇ ਆ। ਇਹ ਤਾਂ ਜਾ ਕੇ ਗੱਲ ਬਣਨੀ ਆ। ਹੋਰ ਤਾਂ ਹੋਰ ਮੈਂ ਤਾਂ ਕਹਿੰਦਾ ਭਾਈ ਬੀਐਡ ਦੇ ਵਿੱਚ ਇੱਕ ਸਾਡੇ ਲੈਸਨ ਪਲਾਨਿੰਗ ਦਾ ਚੈਪਟਰ ਹੁੰਦਾ, ਕੋਈ ਉਹਨੂੰ ਕੱਢ ਕੇ ਹੁਣ ਬਾਹਰ ਮਾਰੋ, ਹੁਣ ਉਹਦੀ ਜਗ੍ਹਾ ਦੇ ਉੱਤੇ ਨਵਾਂ ਚੈਪਟਰ ਲਾਓ। ਲੈਸਨ ਪਲਾਨਿੰਗ ਦੀ ਜਗ੍ਹਾ ਦੇ ਉੱਤੇ ਲਾ ਦਿਓ ਲੁੱਤੀ ਪਲਾਨਿੰਗ ਜਾਂ ਚੁਗਲੀ ਪਲਾਨਿੰਗ, ਤੇ ਫੇਰ ਕਿਤੇ ਗੱਲ ਬਣਨੀ ਆ। ਉਹਦਾ ਕਾਰਨ ਆ, ਸਭ ਤੋਂ ਵੱਧ ਵੱਡਾ ਡੇਰਾ ਜਿਹੜਾ ਲਾਇਆ ਹੋਇਆ ਨਾ, ਉਹ ਚੁਗਲੀਬਾਜ਼ਾਂ ਨੇ ਤੇ ਲੁੱਤੀਬਾਜ਼ਾਂ ਨੇ ਸਕੂਲਾਂ ਦੇ ਵਿੱਚ ਹੀ ਲਾਇਆ ਹੋਇਆ। ਤੇ ਜੇ ਉਹਨਾਂ ਨੇ ਚੁਗਲੀ ਪਲਾਨਿੰਗ ਦਾ ਕੋਰਸ ਕੀਤਾ ਹੋਊਗਾ, ਚੈਪਟਰ ਪੜ੍ਹਿਆ ਹੋਊਗਾ ਬੀਐਡ ਦੇ ਵਿੱਚ, ਤੇ ਫੇਰ ਹੀ ਕਿਤੇ ਜਾ ਕੇ ਉਹ ਸਕੂਲ ਦੇ ਵਿੱਚ ਆਪਣਾ ਪੈਰ ਧਰਾਵਾ ਕਰ ਸਕਣਗੇ। ਭਾਈ ਲੈਸਨ ਪਲਾਨਿੰਗ ਦੇ ਨਾਲ ਬੱਚਿਆਂ ਨੂੰ ਤਾਂ ਤੁਸੀਂ ਪੜ੍ਹਾਉਣ ਦੇ ਯੋਗ ਬਣ ਜਾਓਗੇ, ਪਰ ਬੱਚਿਆਂ ਨੂੰ ਤਾਂ ਤੁਸੀਂ ਤਾਂ ਪੜ੍ਹਾਓਗੇ ਜੇ ਸਕੂਲ 'ਚ ਟਿਕੋਗੇ, ਇਹਨਾਂ ਨੇ ਤਾਂ ਤੁਹਾਨੂੰ ਟਿਕਣ ਹੀ ਨਹੀਂ ਦੇਣਾ। ਸੋ ਇਸ ਕਰਕੇ ਚੁਗਲੀ ਪਲਾਨਿੰਗ ਦਾ ਕੋਰਸ, ਚੁਗਲੀ ਪਲਾਨਿੰਗ ਦਾ ਚੈਪਟਰ ਜੇਕਰ ਬੀਐਡ ਦੇ ਵਿੱਚ ਹੋਊਗਾ ਤੇ ਤੁਸੀਂ ਤਾਂ ਹੀ ਕਾਮਯਾਬ ਹੋਵੋਗੇ, ਅਦਰਵਾਈਜ਼ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਸੋ ਭਾਈ ਇਹ ਜਿਹੜਾ ਕੋਰਸ ਆ ਉਹ ਬਹੁਤ ਜ਼ਰੂਰੀ ਆ। ਸੋ ਜਿੱਥੇ ਤੱਕ ਇਹ ਚੁਗਲੀਬਾਜ਼ਾਂ ਦੀ ਗੱਲ ਆ, ਲੁੱਤੀਬਾਜ਼ਾਂ ਦੀ ਗੱਲ ਆ, ਤੇ ਇਹ ਮੈਂ ਬਾਰ-ਬਾਰ ਇਹ ਕਹਿ ਕੇ ਹਟਿਆ ਵੀ ਸਕੂਲਾਂ ਦੇ ਵਿੱਚ ਇਹਨਾਂ ਨੇ ਡੇਰਾ ਬਹੁਤ ਲਾਇਆ ਹੋਇਆ। ਹੋਰ ਤਾਂ ਹੋਰ ਮਾਸਟਰ ਜਿਹੜੇ ਆ, ਮੈਂ ਫੁੱਫੜਾਂ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਹੈ, ਤੁਸੀਂ ਐਮ ਐਲ ਏ ਦੇ ਘਰ, ਕਿਸੇ ਮੰਤਰੀ ਦੇ ਘਰ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਮਿਲੂਗਾ। ਐਮ ਐਲ ਏ ਦੀ ਕੁਰਸੀ ਜੇ ਚਾਰ ਉਹਦੀਆਂ ਲੱਤਾਂ ਤੇ ਚਾਰ ਲੱਤਾਂ ਦੇ ਨਾਲ ਚਾਰ ਚਾਰ ਸੌ ਮਾਸਟਰ ਜਿਹੜਾ ਉਹ ਇੱਕ ਇੱਕ ਲੱਤ ਦੇ ਨਾਲ ਚਿੰਬੜਿਆ ਰਹਿੰਦਾ ਵੀ ਇਹਨੂੰ ਫੜ ਕੇ ਥੱਲੇ ਲਾ ਦਿਓ, ਇਹਨੂੰ ਫੜ ਕੇ ਥੱਲੇ ਲਾ ਦਿਓ, ਮੈਨੂੰ ਪ੍ਰਿੰਸੀਪਲ ਬਣਾ ਦਿਓ, ਉਹਨੇ ਐਂ ਕਰਤਾ, ਉਹਨੇ ਓਂ ਕਰਤਾ, ਫਲਾਨਾ ਕਰਤਾ, ਧਮਕਾਨਾ ਕਰਤਾ। ਇਹ ਤਾਂ ਇੱਕ ਕਿਸਮ ਦੀ ਮਿੰਨੀ ਪਾਰਲੀਮੈਂਟ ਉਹਦੇ ਘਰ ਲਾ ਕੇ ਬਹਿ ਜਾਂਦੇ ਆ ਸਕੂਲ ਦੇ ਮਸਲੇ ਦੇ ਉੱਤੇ। ਮੇਰੇ ਕੋਲ ਬੜੀਆਂ ਉਦਾਹਰਨਾਂ ਪਈਆਂ, ਹੁਣ ਮੈਂ ਕਿਸੇ ਦਾ ਨਾਂ ਨਹੀਂ ਬਹੁਤਾ ਲੈਣਾ ਚਾਹੁੰਦਾ। ਸੋ ਅੱਗੇ ਗੱਲ ਕਰਦੇ ਹਾਂ ਵੀ ਜਿੰਨੇ ਵੀ ਇਹ ਬੰਦੇ ਹੈਗੇ ਆ, ਇਹਨਾਂ ਦੀ ਲਾਈ ਅੱਗ ਤਾਂ ਫਾਇਰ ਬ੍ਰਿਗੇਡ ਵੀ ਨਹੀਂ ਬੁਝਾ ਸਕਦਾ। ਲੁੱਤੀਬਾਜ਼ਾਂ ਦੀ ਲਾਈ ਅੱਗ ਫਾਇਰ ਬ੍ਰਿਗੇਡ ਵੀ ਨਹੀਂ ਉਹ ਲਾ ਸਕਦਾ ਜੀ, ਫਾਇਰ ਬ੍ਰਿਗੇਡ ਦੇ ਕੋਲੋਂ ਵੀ ਨਹੀਂ ਬੁਝਣੀ।
ਸੋ ਹੁਣ ਤਾਂ ਸਕੂਲਾਂ ਦੇ ਵਿੱਚ ਤੇ ਦਫ਼ਤਰਾਂ ਦੇ ਵਿੱਚ ਫਾਇਰ ਸੇਫਟੀ ਸਰਟੀਫਿਕੇਟ ਦੀ ਦੀ ਬਜਾਏ ਉਹਨਾਂ ਦੇ ਜਿਹੜੇ ਬੌਸਸ ਹੈਗੇ ਆ, ਉਹਨਾਂ ਕੋਲੋਂ ਡਿਪਾਰਟਮੈਂਟ ਨੂੰ ਇੱਕ ਜਿਹੜਾ ਹੈਗਾ ਉਹ ਐਫੀਡੇਵਿਟ ਲੈਣਾ ਪੈਣਾ, ਸਰਟੀਫਿਕੇਟ ਲੈਣਾ ਚਾਹੀਦਾ ਤੇ ਉਹਨਾਂ ਨੂੰ ਲਿਖ ਕੇ ਭੇਜਣਾ ਚਾਹੀਦਾ ਪ੍ਰਿੰਸੀਪਲਾਂ ਨੂੰ, "It is to certified that there is no any ਲੁੱਤੀਬਾਜ਼ and ਚੁਗਲੀਬਾਜ਼ in our premises." ਤੇ ਫੇਰ ਜਾ ਕੇ ਕਿਤੇ ਗੱਲ ਬਣਨੀ ਹੈ ਤੇ ਫੇਰ ਇਹਨਾਂ ਨੂੰ ਕਲੀਅਰੈਂਸ ਦਿਓ, ਕਿਉਂਕਿ ਇਹਨਾਂ ਦੀ ਅੱਗ ਵੀ ਦੂਜੀ ਅੱਗ ਤੋਂ ਘੱਟ ਨਹੀਂ ਹੈਗੀ। ਸੋ ਗੱਲ ਤਾਂ ਭਰਾ ਤਾਂ ਬਣਨੀ। ਤੁਸੀਂ ਦੇਖੋ, ਉਹ ਜੀ ਤੀਜੀ ਮੰਜ਼ਲ ਦੇ ਉੱਪਰ ਜਾ ਕੇ ਟੈਂਕੀ ਦੇ ਥੱਲੇ ਟੈਂਕੀ ਦੇ ਥੱਲੇ ਉਹ ਜਿਹੜੀ ਨਿੱਕੀ ਜਿਹੀ ਜਗ੍ਹਾ ਬਣੀ ਆ, ਉਹਦੇ ਪਿੱਛੇ ਜਿਹੜਾ ਖਾਕੀ ਰੰਗ ਦਾ ਉਹ ਗੱਤੇ ਦਾ ਡੱਬਾ ਪਿਆ, ਉਹਦੇ ਪਿਛਲੇ ਪਾਸੇ ਨੀਲੇ ਰੰਗ ਦੇ ਲਿਫਾਫੇ ਦੇ ਨਾਲ ਜਿਹੜਾ ਕੁੱਤਾ ਬੈਠਾ, ਉਹਦੇ ਕੰਨ ਦੇ ਥੱਲੇ ਦੋ ਚਿੱਚੜ ਆ। ਇਹ ਜਾ ਕੇ ਇਹ ਵੀ ਇਨਫੋਰਮੇਸ਼ਨ ਪ੍ਰਿੰਸੀਪਲ ਨੂੰ ਦਿੰਦੇ ਆ ਜੀ, ਇਦਾਂ ਆ ਉੱਥੇ। ਤੇ ਪ੍ਰਿੰਸੀਪਲ ਵੀ ਬੜੇ ਧਿਆਨ ਨਾਲ ਇਹਨਾਂ ਦੀ ਗੱਲ ਸੁਣਦਾ, ਕਹਿੰਦਾ, "ਅੱਛਾ, ਵੈਰੀ ਗੁੱਡ, ਮੋਗੈਂਬੋ ਖੁਸ਼ ਹੁਆ।" ਦੱਸੋ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਸ ਬੇਫਜ਼ੂਲ ਬੇਤੁਕੀ ਇਨਫੋਰਮੇਸ਼ਨ ਦੇ ਉੱਤੇ ਵੀ ਉਹ ਇਦਾਂ ਖੁਸ਼ੀ ਮਨਾਉਣ ਡਿਆ ਕਿ ਪਤਾ ਨਹੀਂ ਇਹਨੇ ਕਿੱਡੀ ਕੁ ਵੱਡੀ ਮੈਨੂੰ ਇਨਫੋਰਮੇਸ਼ਨ ਲਿਆ ਕੇ ਦੇਤੀ। ਇਹ ਇੰਨੀ ਖਾਸ ਇਨਫੋਰਮੇਸ਼ਨ ਸੀ ਕਿ ਮੈਨੂੰ ਇਜ਼ਰਾਈਲ ਤੋਂ ਮੋਸਾਦ ਬੁਲਾਣੀ ਪੈਣੀ ਸੀ ਇਦਾਂ ਦੀ ਇਨਫੋਰਮੇਸ਼ਨ ਲੈਣ ਵਾਸਤੇ। ਮੈਂ ਹੈਰਾਨ ਜਾਂਦਾ ਉਹ ਬਈ, ਮੈਨੂੰ ਇਹ ਨਹੀਂ ਸਮਝ ਲੱਗਦੀ ਇਹਨਾਂ ਦੇ ਕੋਲੋਂ ਇੰਨੀਆਂ ਜਸੂਸੀਆਂ ਕਰਾਉਂਦੇ ਕਿਉਂ ਆ? ਇਹ ਜਿਹੜੇ ਚੁਗਲੀਬਾਜ਼, ਲੁੱਤੀਬਾਜ਼ ਹੁੰਦੇ ਆ, ਇਹ ਜਸੂਸਾਂ ਦੀ ਤਰ੍ਹਾਂ ਐਕਟ ਕਰਦੇ ਆ ਸਕੂਲਾਂ ਦੇ ਵਿੱਚ ਖਾਸ ਤੌਰ ਤੇ। ਔਰ ਇਹਨਾਂ ਦਾ ਰੁਤਬਾ, ਮੈਂ ਕਹਿੰਦਾ ਇਹ ਸਕੂਲਾਂ 'ਚ ਇਦਾਂ ਘੁੰਮਦੇ ਆ ਜਿੱਦਾਂ ਰਾ ਚੀਫ ਹੋਣ। ਰਾ ਚੀਫ ਤੋਂ ਵੀ ਵੱਧ ਇਹਨਾਂ ਦਾ ਰੁਤਬਾ ਹੁੰਦਾ। ਕੋਈ ਨਵਾਂ ਬੰਦਾ ਆ ਜੇ, ਮਜਾਲ ਆ ਇਹਨਾਂ ਤੋਂ ਬਿਨਾਂ ਉਹ ਉੱਥੇ ਟਿਕ ਜੇ। ਪਲ ਪਲ ਦੀ, ਸਕਿੰਟ ਸਕਿੰਟ ਦੀ ਖਬਰ ਇਹ ਜਾ ਜਾ ਕੇ ਦਿੰਦੀ, ਉਹਨੇ ਐ ਕਰਤਾ, ਉਹਨੇ ਐ ਕਰਤਾ, ਉਹ ਪਾਣੀ ਇੱਦਾਂ ਪੀਂਦਾ ਸੀ, ਉਹ ਤਾਂ ਸੂਟ ਇੱਦਾਂ ਦਾ ਪਾ ਕੇ ਆ ਗਈ। ਪਰ ਗੱਲਾਂ ਹੀ ਇੱਦਾਂ ਦੀਆਂ ਕਰਨੀਆਂ ਸਾਰੀਆਂ। ਤੇ ਉਤੋਂ ਬੌਸ ਤੇ ਉਹ ਅਫਸਰ ਹੁੰਦੇ ਆ ਜਿਹੜੇ ਇਹੋ ਜਿਹੀਆਂ ਗੱਲਾਂ ਦੇ ਵਿੱਚ, ਬੇਤੁਕੀਆਂ ਗੱਲਾਂ 'ਚ ਇੰਟਰਸਟ ਲੈਂਦੇ ਆ। ਮੈਂ ਤਾਂ ਕਹਿੰਦਾ ਇਹਨਾਂ ਨੂੰ ਹੈੱਡ ਲਾ ਕੇ ਨਹੀਂ ਦਿੱਤਾ ਹੁੰਦਾ। ਸੋ ਭਾਈ, ਗੱਲ ਮੈਨੂੰ ਨਾ ਹੁਣ ਸਮਝ ਆਈ ਆ। ਮੈਂ ਇੰਨੀ ਦੇਰ ਦੇਖਦਾ ਰਿਹਾ ਯਾਰ, ਜਿੰਨੇ ਵੀ ਬੌਸ ਹੁੰਦੇ ਆ, ਜਿੰਨੇ ਡਾਇਰੈਕਟਰ ਹੁੰਦੇ ਆ, ਜਿੰਨੇ ਪ੍ਰਿੰਸੀਪਲ ਹੁੰਦੇ ਆ, ਇਹਨਾਂ ਦੀ ਕੁਰਸੀ ਦੇ ਥੱਲੇ ਪਹੀਏ ਕਿਉਂ ਲੱਗੇ ਹੁੰਦੇ ਆ? ਅਸਲ 'ਚ ਗੱਲ ਤਾਂ ਮੈਨੂੰ ਹੁਣ ਪਤਾ ਲੱਗਿਆ ਵੀ ਜਿਹੜੇ ਮੈਂਟਲ ਪੈਰਾਲਿਸਿਸ ਦੇ ਰੋਗੀ ਹੁੰਦੇ ਆ, ਉਹ ਤਾਂ ਫੇਰ ਪਹੀਆਂ ਵਾਲੀ ਗੱਡੀ ਤੇ ਹੀ ਬੈਠਣਗੇ ਨਾ, ਵੀਲ ਚੇਅਰ ਤੇ, ਕਿਉਂਕਿ ਇਹਨਾਂ ਦਾ ਆਪਣਾ ਦਿਮਾਗ ਤਾਂ ਹੈ ਹੀ ਨਹੀਂ। ਇਹਨਾਂ ਨੂੰ ਤਾਂ ਹੁਣ ਚੈਨਲਾਈਜ਼ ਕਰਨਗੇ ਚੁਗਲੀਬਾਜ਼। ਸੋ ਭਾਈ, ਅੰਗਰੇਜ਼ ਇੱਥੋਂ ਚਲੇ ਗਏ, ਪਰ ਆਪਣੀ ਇੱਕ ਜਿਹੜੀ ਸੀਗੀ ਨਾ ਨੀਤੀ, ਡਿਵਾਈਡ ਐਂਡ ਰੂਲ, ਉਹ ਫੜਾ ਗਏ ਤੇ ਇਹਨਾਂ ਨੇ, ਮਾਊਂਟ ਬੈਟਨ ਦੇ ਪੁੱਤਰਾਂ ਨੇ ਉਹਨੂੰ ਫੜ ਲਿਆ ਤੇ ਅੱਜ ਇਹੋ ਜਿਹੇ ਕੰਮ ਕਰਦੇ ਫਿਰਦੇ ਆ, ਕਦੀ ਕਿਸੇ ਨੂੰ ਲੜਾ, ਕਦੀ ਕਿਸੇ ਨੂੰ ਲੜਾ ਤੇ ਕਦੀ ਕਿਸੇ ਨੂੰ ਲੜਾ।
ਸੋ ਦੂਜੀ ਗੱਲ, ਜੇਕਰ ਅਸੀਂ ਆਪ ਵੀ ਸਾਰੇ ਵਧੀਆ ਹੋ ਜਾਈਏ, ਆਪਣਾ ਮੈਂਟਲ ਲੈਵਲ ਅਸੀਂ ਵਧੀਆ ਰੱਖੀਏ, ਤੇ ਫਿਰ ਇਹ ਚੁਗਲੀਬਾਜ਼ ਸਾਡਾ ਕੁਛ ਕਰ ਵੀ ਨਹੀਂ ਸਕਦੇ ਤੇ ਆ ਵੀ ਨਹੀਂ ਸਕਦੇ। ਅਸਲ ਦੇ ਵਿੱਚ ਇਹ ਸੁਸਾਇਟੀ ਸਾਡੇ ਨਾਲ ਹੀ ਬਣੀ ਹੈ। ਜੇ ਅਸੀਂ ਕਿਸੇ ਵੱਲ ਨੂੰ ਇੱਕ ਉਂਗਲ ਕਰਦੇ ਨਾ, ਤਾਂ ਤਿੰਨ ਉਂਗਲਾਂ ਸਾਡੇ ਵੱਲ ਹੁੰਦੀਆਂ। ਸੋ ਅਸੀਂ ਇਹਨਾਂ ਨੂੰ ਇੰਪੋਰਟੈਂਸ ਦਿੰਦੇ ਹਾਂ, ਸਾਡੀ ਸੁਸਾਇਟੀ ਦਾ ਹੀ ਹਿੱਸਾ, ਸਾਡੇ ਵਿੱਚੋਂ ਹੀ ਹੈ ਇਹ ਵੀ ਸਾਰੇ ਲੋਕ। ਜੇਕਰ ਸਾਡੇ ਵਿੱਚੋਂ ਲੋਕਾਂ ਨੇ ਪ੍ਰਿੰਸੀਪਲ ਬਣਨਾ, ਕੱਲ੍ਹ ਨੂੰ ਜਾ ਕੇ ਸਾਡੇ ਵਿੱਚੋਂ ਡਾਇਰੈਕਟਰ ਬਣਨਾ। ਸੋ ਸਾਨੂੰ ਸਾਰਿਆਂ ਨੂੰ ਇਹ ਸਿੱਖ ਲੈਣੀ ਚਾਹੀਦੀ ਹੈ ਵੀ ਅਸੀਂ ਇਹਨਾਂ ਚੁਗਲੀਬਾਜ਼ਾਂ ਨੂੰ ਇੰਪੋਰਟੈਂਸ ਨਹੀਂ ਦੇਵਾਂਗੇ। ਔਰ ਦੇਣ ਦੀ ਲੋੜ ਵੀ ਕੀ ਆ, ਮੈਨੂੰ ਸਮਝ ਹੀ ਨਹੀਂ ਆਉਂਦੀ। ਜਦੋਂ ਇੰਨੇ ਵਧੀਆ ਸਰਵਿਸ ਰੂਲਸ ਬਣੇ ਹੁੰਦੇ ਆ, ਤੁਸੀਂ ਸਰਵਿਸ ਰੂਲਸ ਦੇ ਅਕੋਰਡਿੰਗਲੀ ਉਹਨਾਂ ਕੋਲੋਂ ਕੰਮ ਲਵੋ। ਇਹ ਜ਼ਰੂਰੀ ਹੈ ਕਿ ਇਹਨਾਂ ਦੇ ਕੋਲੋਂ ਅਸੀਂ ਜਿਹੜੀ ਆ ਉਹ ਇਨਫੋਰਮੇਸ਼ਨ ਘਰੋਂ ਲੈਣੀ ਹੀ ਲੈਣੀ ਹੈ? ਤੇ ਚੁਗਲੀਬਾਜ਼ ਇੰਨੇ ਐਕਟਿਵ ਹੁੰਦੇ ਆ, ਮੈਂ ਤਾਂ ਕਹਿੰਦਾ ਛੱਡ ਹੀ ਦਿਓ, ਐਦਾਂ ਲੱਗਦਾ ਜਿੱਦਾਂ ਕਿਤੇ ਇਹਨਾਂ ਨੇ ਨਾ ਲੋਮੜੀ ਦੇ ਤੇਲ ਦੇ ਕੈਪਸੂਲ ਖਾਧੇ ਹੋਣ। ਇੰਨੀ ਐਨਰਜੀ ਹੈ ਨਾ, ਕਦੀ ਇੱਧਰ ਦੌੜਦੇ ਆ, ਕਦੀ ਇੱਧਰ ਦੌੜਦੇ ਆ, ਕਦੀ ਇੱਧਰ ਦੌੜਦੇ ਆ। ਵੀਹ ਮੀਲ ਤੋਂ ਇਹਨਾਂ ਨੂੰ ਗੱਲ ਸੁਣ ਜਾਂਦੀ ਹੈ, ਐਦਾਂ ਕਿ ਜਿੱਦਾਂ ਰੱਬ ਨੇ ਇਹਨਾਂ ਦੇ ਕੰਨ ਦੇ ਵਿੱਚ ਨਾ ਇਜ਼ਰਾਈਲ ਦੇ ਸੈਂਸਰ ਫਿੱਟ ਕੀਤੇ ਹੋਣ। ਧੰਨ ਆ। ਸੋ ਤੁਸੀਂ ਖੁਦ ਦੇਖ ਲਓ, ਸਕੂਲਾਂ 'ਚ, ਸਾਇੰਸ ਸਿਟੀਆਂ 'ਚ ਤੇ ਬਾਕੀ ਦਫ਼ਤਰਾਂ ਦੇ ਵਿੱਚ ਜੇਕਰ ਇਹ ਲੋਕਾਂ ਦੀ ਇੰਨੀ ਇੰਪੋਰਟੈਂਸ ਆ, ਤੇ ਫਿਰ ਉੱਥੇ ਕੀ ਕੰਮ ਹੁੰਦਾ ਹੋਊਗਾ ਤੇ ਸਾਡਾ ਦੇਸ਼ ਜਿਹੜਾ ਉਹ ਕਿੱਥੇ ਜਾਊਗਾ? ਸੋ ਮੈਂ ਸਰਕਾਰ ਨੂੰ ਇਹ ਡਿਮਾਂਡ ਕਰਦਾ ਵੀ ਭਾਈ, ਜਿਹੜੇ ਪ੍ਰਾਈਵੇਟ ਸਰਵਿਸਿਜ਼ ਦੇ ਵਿੱਚ EMPLOYEES ਹੈਗੇ ਆ, ਉੱਥੇ ਉਹਨਾਂ ਦਾ ਸ਼ੋਸ਼ਣ ਬਹੁਤ ਹੁੰਦਾ, ਬੜੇ ਉਹਨਾਂ ਨੂੰ ਤੰਗ ਕੀਤਾ ਜਾਂਦਾ। ਤੇ ਕਈ ਸਾਰੇ ਜਿਹੜੇ ਆ, ਜਿਹੜੀਆਂ ਲੜਕੀਆਂ ਹੈਗੀਆਂ, ਔਰਤਾਂ ਹੈਗੀਆਂ, ਉਹਨਾਂ ਨਾਲ ਫਿਰ ਇਹ ਕਿੱਡਾ ਸ਼ੋਸ਼ਣ ਕਰਦੇ ਹੋਣਗੇ। ਲੁੱਤੀਬਾਜ਼ ਤਾਂ ਛੱਡਦੇ ਨਹੀਂ, ਉਹਨਾਂ ਨੂੰ ਕਈ ਜਗ੍ਹਾ ਇਸਤੇਮਾਲ ਕਰਦੇ ਹੋਣਗੇ। ਸੋ ਇਹਨਾਂ ਦਾ ਸ਼ੋਸ਼ਣ ਰੋਕਣ ਦੇ ਲਈ ਮੈਂ ਸਰਕਾਰ ਨੂੰ ਇਹ ਡਿਮਾਂਡ ਕਰਦਾ ਕਿ ਪ੍ਰਾਈਵੇਟ ਜਿਹੜੇ ਪ੍ਰਮਿਸਿਸ ਹੈਗੇ, ਆਫਿਸਿਸ, ਸਕੂਲ, ਫੈਕਟਰੀਆਂ, ਬੈਂਕਸ, ਇੰਸ਼ੋਰੈਂਸ ਸੈਕਟਰ ਵਗੈਰਾ ਦੇ ਵਿੱਚ ਵੀ ਤੁਸੀਂ ਕੋਈ ਉਹਨਾਂ ਦੇ ਲਈ ਸਰਵਿਸ ਰੂਲਸ ਬਣਾਓ, ਤਾਂ ਕਿ ਉਹਨਾਂ ਦੀ ਜਿਹੜੀ ਲਾਈਫ ਆ ਉਹ ਸੌਖੀ ਹੋ ਸਕੇ। ਨਹੀਂ ਤਾਂ ਕੋਈ ਨਾ ਕੋਈ ਵੱਡਾ ਸਟੈਪ ਚੁੱਕੂਗਾ, ਕੋਈ ਆਤਮ ਹੱਤਿਆ ਕਰ ਲਵੇ, ਫੇਰ ਕੋਈ ਹੋਰ ਹੋ ਜੇ, ਫੇਰ ਇਹੋ ਜਿਹੇ ਲੋਕ ਤਾਂ ਚਾਹਣਗੇ ਹੀ ਇਹ ਕਿ ਸਾਰਾ ਸੰਸਾਰ ਚੱਲ ਜੇ ਪਰ ਸਾਡਾ ਹੀ ਰਾਜ ਹੋਵੇ, ਸਾਡਾ ਹੀ ਰਾਜ ਹੋਵੇ। ਸੋ ਭਾਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਚੁਗਲੀਬਾਜ਼ਾਂ ਚੋਂ ਬਚੋ, ਬਚੋ, ਬਚੋ ਤੇ ਬਚੋ। ਧੰਨਵਾਦ ਜੀ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।